ਵੀਰ ਬਦਲੇ ਉਹ ਅੱਜ ਲੁਧਿਆਣਾ ਪਹੁੰਚ ਰਹੇ ਨੇ ਤੋਂ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਜਿਨ੍ਹਾਂ ਨੂੰ ਕਹਦੇ ਨੇ ਉਹ ਸਾਰਿਆਂ ਨੂੰ ਹੁਣ ਮਨਾਇਆ ਵੀ ਜਾ ਰਿਹਾ ਅਕਾਲੀ ਦਲ ਵੱਲੋਂ ਤੇ ਨਾਲ ਜੋੜਿਆ ਵੀ ਜਾ ਰਿਹਾ ਪਿਤੇ ਦਿਨ ਸੁਦੇਸ਼ ਸਿੰਘ ਢੀਂਸਾ ਜਗੀਰ ਕੋਰੋਣੀ ਉਹ ਬਾਸ ਆ ਗਏ ਨੇ ਸੋ ਵਾਪਸੀ ਲਈ ਕਿਤੇ ਜਾ ਰਹੇ ਨੇ ਉਪਰਾਲੇ ਸੋ ਅੱਜ ਤੁਹਾਡੇ ਨਾਲ ਗੱਲਬਾਤ ਹੈ ਸੋ ਕਿਹੜੇ ਉਹ ਮੁੱਦੇ ਰਹਿਣਗੇ ਜਿਹੜੀ ਨਾਲ ਗੱਲਬਾਤ ਹੋਊਗੀ ਤੇ ਤੁਸੀਂ ਅਕਾਲੀ ਦਲ ਚ ਵਾਪਸ ਜਾਣ ਦੀ ਤੁਹਾਡੀ ਤਿਆਰੀ ਹੈ ਦੁਬਾਰਾ ਰਲ ਕੇ ਦੇਖੋ ਸਾਹ ਸੁਖਵੀਰ ਸਿੰਘ ਸਰ ਪ੍ਰਕਾਸ਼ ਸਿੰਘ ਜੀ ਬਦਲ ਸਾਹਿਬ ਦੇ ਲੜਕੇ ਨਿਕਲੇ ਅਸੀਂ ਇਸ ਪਰਿਵਾਰ ਦੀ 20 ਸਾਲ ਤੋਂ ਵੱਧ ਸੇਵਾ ਕੀਤੀ ਹੈ ਪਰਿਵਾਰ ਨੇ ਸਾਰੇ ਨੇ ਸਾਡੇ ਨੇ ਬਹੁਤ ਵੱਡੀ ਅਨਥਕ ਸੇਵਾ ਕੀਤੀ ਹੈ ਅਰुण ਨੇ ਜ਼ਿੰਦਗੀ ਚ ਜਿੰਦ ਤੱਕ ਗਏ ਨਹੀਂ ਉਦੋਂ ਤੱਕ ਸਾਡਾ ਸਿਰ ਨਹੀਂ ਨੀਮਾਉਂਦਾ ਸਾਸੂ ਵੀ ਸਿੰਘ ਜਿਹੜੇ ਸਾਡੇ ਨਾਲ ਉਹਨਾਂ ਦੇ ਸਿਧਾਂਤਿਕ ਪ੍ਰੇਮ ਸੀ ਜੋ ਉਹਨਾਂ ਨੇ ਸਾਨੂੰ ਇੱਜ਼ਤ ਤੇ ਮਾਣ ਬਖਸ਼ਿਆ ਸੀ ਉਹ ਸਾਸੂ ਵੀ ਸਿੰਘ ਨੇ ਉਸ ਘਰ ਦੇ ਨਹੀਂ ਆ ਸਕੇ ਫਿਰ ਕੁਦਰਤੀ ਸੀ ਵੀ ਸਾਨੂੰ ਸਾਡੀ ਮਜਬੂਰੀ ਸੀ ਅਸੀਂ ਵਕਰੇ ਹੋ ਗਏ ਬੜਾ ਜਿੱਦੀ ਆਦਮੀ ਹਮੇ ਆਪਣੀ ਜ਼ਿੰਦਗੀ ਚ ਤੇ ਤੇ ਘੜ ਗਿਆ ਹਿੱਲਣਾ ਬਹੁਤ ਔਖਾ ਹੋ ਗਿਆ ਇਸ ਕਰਕੇ ਮੇਰੇ ਵੀ ਦੋ ਬੱਚੇ ਨੇ ਦੋ ਲੜਕੇ ਨੇ ਇੱਕ ਲੜਕੇ ਨੇ ਮੈਨੂੰ ਪਹਿਲਾਂ ਹੀ ਆਲਵਿਦਾ ਕਹੀ ਹੋਈ ਹੈ ਉਹਨੇ ਬਾਵੀ ਮੇਰੇ ਨਾਲ ਕੱਲਾ ਅਸਲੀ ਪਰਿਵਾਰ ਹੈ ਮੇਰਾ ਹੁਣ ਮੈਂ ਬੜੀ ਉਮਰ ਦਾ ਹੋ ਗਿਆ 90 ਸਾਲ ਮੇਰੀ ਉਮਰ ਹੈ ਅੱਜ ਨਬੇਮਾ ਮੇਰਾ ਜਨਮ ਦਿਨ ਇਸ ਕਰਕੇ ਅੱਜ ਦੇ ਦਿਨ ਹੀ ਕੁਦਰਤੀ ਉਹਨਾਂ ਨੇ ਸਾਸੂ ਵੇਸੇ ਬਾਦਲ ਨੇ ਹੁਣ ਕਰਕੇ ਹੁਣ ਅਕਾਲੀ ਦਲ ਜਿਹੜਾ ਆਪਣੇ ਪੁਰਾਣੇ ਟਕਸਾਲੀ ਆਗੂ ਵੇਖੀਆ ਉਹਨਾਂ ਨੂੰ ਇੱਕ ਝਟ ਕਰ ਰਿਹਾ ਇਕੱਠੇ ਕਰ ਰਿਹਾ ਉਹ ਲੋੜ ਵੀ ਹੈਗੀ ਐ ਇਸ ਗੱਲ ਦੀ 300 ਸਾਬ ਸਾਨੂੰ ਕੁਝ ਆਦਮੀਆਂ ਨੂੰ ਉਹਨਾਂ ਨੇ ਦਾਲ ਵੀ ਆਪਣਾ ਮਲਾ ਲਿਆ ਸਾਨੂੰ ਕੁਝ ਆਦਮੀਆਂ ਦੇ ਖਿਆਲਾ ਦੇ ਉਲਟ ਸੀ ਜਿਹੜੋ ਕਿਉਂਕਿ ਅਸੀਂ ਵਾਦਾ ਕੀਤਾ ਸੀ ਜੱਥੇ ਸਰ ਸੁਖਦੇਵ ਸਿੰਘ ਰਿਜ਼ਾਈਨ ਨਹੀਂ ਕਰਦੇ ਚਾਹਤੇ ਨਹੀਂ ਇਹ ਇਹ ਦਾ ਐਮ ਸੀ ਸੀ ਨੁਕਸਾ ਖਾਲੀ ਦਲ ਸੁਖਸਾ ਉਹ ਤਾਂ ਥੜਕ ਕੇ ਤਿੰਨ ਸਾਬ ਚਲੇ ਗਏ ਸਾਰਾ ਲੁੰਗਣਾ ਮੈਂ ਨਹੀਂ ਗਿਆ ਪਰ ਹੁਣ ਅੱਜ ਅੱਜ ਜਦੋਂ ਆ ਰਹੇ ਨੇ ਅੱਜ ਮਨਾਉਣ ਆ ਰਹੇ ਨੇ ਇਹ ਤਾਂ ਫਿਰ ਮੈਂ ਮੈਨੂੰ ਮਨਾਉਣ ਦੀ ਲੋੜ ਨਹੀਂ ਨਾ ਮੈਨੂੰ ਮੇਰੇ ਸਤਕਾਰਯੋਗ ਨੇ ਆ ਰਹੇ ਨੇ ਪਰ ਬਤਨ ਕੀ ਜਿਹੜੇ ਡਿਜ਼ਾਈਨ ਦੀ ਮੰਗ ਕਰੋਗੇ ਅੱਜ ਵੀ ਜਿਹੜੇ ਡਿਜ਼ਾਈਨ ਪ੍ਰਧਾਨਗੀ ਦੇ ਡਿਜ਼ਾਈਨ ਦੀ ਕਰੋਗੇ ਵੀਰਪੁਰ ਡਿਜ਼ਾਈਨ ਕਰਦੇ ਨੇ ਪ੍ਰਧਾਨਗੀ ਤੋਂ ਅੱਜ ਮੈਂ ਕੁਝ ਨਹੀਂ ਕਰੂੰਗਾ ਉਹਨਾਂ ਦਾ ਸਵਾਗਤ ਕਰੂੰਗਾ ਸਵਾਗਤ ਕਰੋਗੇ ਅੱਛਾ ਅੱਛਾ ਆਖਰੀ ਸਵਾਲ ਹੈ ਜਰਾ ਅਰਜਨ ਸਾਹਿਬ ਤੁਸੀਂ ਬਹੁਤ ਸੀਨੀਅਰ ਲੀਡਰ ਹੋ ਸੋ ਪਿਤੇ ਦੀ ਪਾਸ ਪੰਨਰ ਨਾਲ ਗੜਜੋੜ ਟੁੱਟ ਚੁੱਕਾ ਹੈ ਬਸਪਨਰ ਨਾਲ ਵੀ ਗੜਜੋੜ ਟੁੱਟ ਚੁੱਕਾ ਹੈ ਅਕਾਲੀ ਦਲ ਦਾ ਜਿਹੜੀ ਵਿਰੋਧੀ ਪਾਰਟੀਆਂ ਦੇ ਲੀਡਰ ਆ ਉਹ ਕਹਿ ਰਹੇ ਨੇ ਵੀ ਅਕਾਲੀ ਦਲ ਨੂੰ ਜਿਹੜੇ ਆ ਉਹ ਕਿਤੇ ਨਾ ਕਿਤੇ ਉਮੀਦਵਾਰਾਂ ਦੀ ਕਮੀ ਆ ਉਮੀਦਵਾਰ ਨਹੀਂ ਮਿਲ ਰਹੇ ਵੀ ਇਸ ਕਰਕੇ ਸੁਖਵੀਰ ਬਾਦਲ ਜਿਹੜੇ ਨੇ ਆਪਣੇ ਪੁਰਾਣੇ ਜਿੰਨੇ ਵੀ ਅਕਾਲੀ ਟਕਸਾਲੀ ਆਗੂ ਹੋਏਗੇ ਨੇ ਉਹਨਾਂ ਨੂੰ ਹੁਣ ਮਨਾ ਰਹੇ ਨੇ ਪਾਰਟੀ ਦੇ ਵਿੱਚ ਉਹਨਾਂ ਨੂੰ ਇਕੱਠੇ ਕਰ ਰਹੇ ਨੇ ਇਹ ਸਾਰੇ ਆਗੂ ਸਾਰੀ ਪਾਰਟੀ ਇਕੱਠੀ ਹੋ ਜਾਣੀ ਹੈ ਜੀ ਬਹੁਤ ਘੱਟ ਸਮੇਂ ਵਿੱਚ ਹੋ ਜਾਣੀ ਹੈ ਸਾਡੇ ਇਲੈਕਸ਼ਨ ਬੜਾ ਰੇਟ ਹੈ ਕੋਈ ਕਮੀ ਨਹੀਂ ਸਾਨੂੰ ਰਹਿਣ ਲੱਗੀ ਉਮੀਦਵਾਰਾਂ ਦੀ ਜੀ ਨਿਸ਼ਚਿੰਤ ਰਹੋ ਜੇ ਤੁਹਾਨੂੰ ਟਿਕਟ ਜੇ ਆਇਆ ਤਾਂ ਹਫ਼ਤੇ ਬਾਅਦ ਫੇਰ ਆਇਓ ਫਿਰ ਫਿਰ ਜੇ ਤੁਹਾਨੂੰ ਟਿਕਟ ਜੇ ਦਿੰਦੇ ਇੱਥੋਂ ਤੁਸੀਂ ਲੜ ਲੀ ਹੁਣ ਤੁਸੀਂ ਤਿਆਰ ਹੋ ਹੈਗੇ ਤੁਹਾਨੂੰ ਤਾਂ 90 ਸਾਲ ਦੀ ਉਮਰ ਹੋ ਗਈ ਹੈ ਭਾਵੇਂ ਜੇ ਤੁਹਾਨੂੰ ਇੱਥੇ ਉਹ ਕੱਲ ਲੁਧਿਆਣਾ ਤੋਂ ਟਿਕਟ ਦਿੰਦੇ ਦੇਖੋ ਮੇਰਾ ਬੁੱਢਿਆਂ ਦਾ ਵੇਲਾ ਨਹੀਂ ਹੈ ਮੈਂ ਹਾਂ ਉਹਦਾ ਹਕੂਮਤਾਂ ਮੋੜਦਾ ਜੇ ਮੇਰਾ ਵੇਲਾ ਹੁੰਦਾ ਮੇਰਾ ਵੇਲਾ ਨਹੀਂ ਇਲੈਕਸ਼ਨ ਲੜਨ ਦਾ 50 ਸਾਲ ਦਾ ਮੇਰਾ ਲੜਕਾ ਹੈਗਾ ਜੇ ਸਾਡੇ ਪਰਿਵਾਰ ਨੂੰ ਕਹਿਣਗੇ ਅਸੀਂ ਉਹਨਾਂ ਦਾ ਹੁਕਮ ਮੰਨਾਂ ਜੇ ਅਸੀਂ ਉਹਨਾਂ ਦੇ ਨਾਲ ਤਾਂ ਤਨੋਂ ਮਨੋਂ ਤਨ ਹਰ ਚੀ ਸਾਡੀ ਉਹਨਾਂ ਦੇ ਨਾਲ ਹੈ ਜੇ ਨਾਲ ਨਹੀਂ ਤਾਂ ਫਿਰ ਇਹ ਮਿਲ ਮੁਲਾਕਾਤ ਤੋਂ ਬਾਅਦ ਫੈਸਲਾ ਲਿਆ ਜਾਊਗਾ ਅੱਜ ਜਦੋਂ ਮਿਲਣਗੇ ਮੁਲਾਕਾਤ ਹੋਗੀ ਤੁਹਾਡੀ ਗੱਲਬਾਤ ਹੋਊਗੀ ਉਸ ਤੋਂ ਬਾਅਦ ਫੈਸਲਾ ਲਿਆ ਜਾਊਗਾ ਆਖਰੀ ਜਿਹੜਾ ਤੁਹਾਡੇ ਵੱਲੋਂ ਕੋਈ ਕੋਈ ਫੈਸਲਾ ਨਹੀਂ ਲੈਣਾ ਕੋਈ ਆਖਰੀ ਫੈਸਲਾ ਨਹੀਂ ਲੈਣਾ ਅੱਜ ਤਾਂ ਮੈਂ ਸਵਾਗਤ ਕਰਨਾ ਮੂਕੇ ਨੇ ਜੋ ਕਹਿਣਗੇ ਮੈਂ ਕਰੂੰਗਾ ਮੂਕੇ ਨੇ